ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ, ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਬਟਾਲਾ ਦੀ ਨਵੀਂ ਬਣੀ ਤਹਿਸੀਲ ਕੰਪਲੈਕਸ ਦਾ ਲੋਕ ਅਰਪਿਤ ਕੀਤਾ ਗਿਆ ਹੈ। ਭਗਵੰਤ ਮਾਨ ਨੇ ਨਵੇਂ ਤਹਿਸੀਲ ਕੰਪਲੈਕਸ ਦਾ ਉਦਘਾਟਨ ਕੀਤਾ। ਉਦਘਾਟਨ ਮੌਕੇ ਉਹਨਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਅਤੇ ਬਟਾਲਾ ਤੋਂ ਵਿਧਾਇਕ ਅਮਨ ਸ਼ੇਰ ਸਿੰਘ ਕਲਸੀ, ਗੁਰਦੀਪ ਸਿੰਘ ਰੰਧਾਵਾ, ਬਲਬੀਰ ਸਿੰਘ ਪੰਨੂ ਅਤੇ ਹੋਰ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਹਾਜ਼ਰ ਸਨ। ਗੱਲਬਾਤ ਦੌਰਾਨ ਮੁੱਖ ਮੰਤਰੀ ਪੰਜਾਬ ਨੇ ਜਿੱਥੇ ਬਟਾਲਾ ਦੇ ਵਿਕਾਸ ਤੇ ਹੋਣ ਵਾਲੇ ਪ੍ਰੋਜੈਕਟਾਂ ਦੀ ਜਾਣਕਾਰੀ ਦਿੱਤੀ, ਉੱਥੇ ਹੀ ਕਿਹਾ ਕਿ ਬਟਾਲਾ ਲੰਬੇ ਸਮੇਂ ਤੋਂ ਜ਼ਿਲ੍ਹਾ ਬਣਾਉਣ ਦੀ ਮੰਗ ਕਰ ਰਿਹਾ ਹੈ। ਇਸ ਤੇ ਵੀ ਅੱਜ ਵਕੀਲਾਂ ਨਾਲ ਗੱਲਬਾਤ ਕੀਤੀ ਗਈ ਹੈ, ਬਹੁਤ ਜਲਦ ਇਸ ਤੇ ਕੰਮ ਕਰਾਂਗੇ।
ਮਾਨ ਜਿੰਨੇ ਵੀ ਪਤਵੰਤੇ ਸੱਜਣ ਆਏ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਗੁਰੂ ਨਾਨਕ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ ਬਟਾਲਾ ਅੱਜ ਸੁਭਾਗ ਪ੍ਰਾਪਤ ਹੋਇਆ ਹੈ ਲੀਗਲ ਕੰਮਾਂ ਕਾਰਾਂ ਲਈ, ਜਿੱਥੇ ਲੋਕ ਜ਼ਿਆਦਾ ਆਉਂਦੇ ਨੇ। ਪਹਿਲਾਂ ਇਹ ਸ਼ਹਿਰ ਦੇ ਵਿਚਾਲੇ ਹੁੰਦਾ ਸੀ, ਵਿੱਚ ਹੁੰਦਾ ਸੀ, ਉੱਥੇ ਜਾ ਕੇ ਕਾਫੀ ਕੰਜਸਟਡ ਹੋ ਗਿਆ ਸੀਗਾ, ਬਹੁਤ ਟ੍ਰੈਫਿਕ ਵਗੈਰਾ ਜਾਮ ਹੁੰਦੀ ਸੀ, ਲੋਕਾਂ ਨੂੰ ਦਿੱਕਤਾਂ ਆਉਂਦੀਆਂ ਸੀ। ਸੋ ਬੜੀ ਸ਼ਾਨਦਾਰ ਬਿਲਡਿੰਗ ਅੱਜ ਉਦਘਾਟਨ ਹੋਇਆ। Ground floor, first floor, second floor, ਉਹਦੇ ਚ ਵੇਟਿੰਗ ਰੂਮ ਹੈ, ਉਹਦੇ ਵਿੱਚ ਬਾਥਰੂਮ ਨੇ ਔਰ ਲੋਕਾਂ ਦੀ ਸਹੂਲਤ ਲਈ ਸਭ ਕੁਝ ਇੱਥੇ ਅਵੇਲੇਬਲ ਹੈ। ਪੰਜ ਪੁਆਇੰਟ ਪੰਜ ਕਨਾਲ ਦੇ ਵਿੱਚ, ਸਾਢੇ ਪੰਜ ਕਨਾਲ ਦੇ ਵਿੱਚ ਇਹ ਜਗ੍ਹਾ ਬਣੀ ਹੈ। ਦਸ ਕਰੋੜ ਰੁਪਏ ਦੀ ਲਾਗਤ ਆਈ ਹੈ ਤੇ ਈਜ਼ੀ ਰਜਿਸਟਰੀ ਜਾਂ ਫਰਦਾਂ ਦੇ ਨਾਲ ਸੰਬੰਧਿਤ ਕੋਈ ਬਹੁਤ ਸਾਰੇ, ਪੀਣ ਵਾਲੇ ਪਾਣੀ ਦਾ ਪ੍ਰਬੰਧ ਹੈ, ਸਭ ਕੁਝ ਅਵੇਲੇਬਲ ਹੈ ਜੋ ਲੇਟੈਸਟ ਅਪਡੇਟਡ ਤਹਿਸੀਲ ਕੰਪਲੈਕਸ ਬਣੇ ਨੇ। ਤੇ ਗੁਰੂ ਨਾਨਕ ਸਾਹਿਬ ਦੇ ਵਿਆਹ ਪੁਰਬ ਤੇ ਇੱਥੇ ਬਹੁਤ ਸਾਰਾ ਮੇਲੇ ਲੱਗਦੇ ਨੇ ਔਰ ਉਹਨਾਂ ਦਾ ਗੁਰਪੁਰਬ ਵਾਲਾ ਮਹੀਨਾ ਚੱਲ ਰਿਹਾ। ਤੇ ਮੈਂ ਆਪਣੇ ਆਪ ਨੂੰ ਕਿਸਮਤ ਵਾਲਾ ਸਮਝਦਾ ਕਿ ਇਸ ਮਹੀਨੇ 'ਚ ਬਟਾਲਾ ਸ਼ਹਿਰ ਦੇ ਬਹੁਤ ਚਿਰਾਂ ਤੋਂ ਚੱਲੀ ਆ ਰਹੀ ਜਿਹੜੀ ਮੰਗ ਹੈ, ਉਹ ਪੂਰੀ ਹੋ ਰਹੀ ਹੈ। ਤੇ ਆਉਣ ਵਾਲੇ ਦਿਨਾਂ 'ਚ ਬਟਾਲਾ ਸ਼ਹਿਰ ਦੀ ਤਰੱਕੀ ਵਾਸਤੇ, ਕਿਉਂਕਿ ਇੰਡਸਟਰੀਅਲ ਸਿਟੀ ਬਟਾਲਾ ਕਿਸੇ ਵੇਲੇ ਬਹੁਤ ਇੰਡਸਟਰੀ 'ਚ ਨਾਮ ਹੁੰਦਾ ਸੀ, ਪਰ ਬਾਅਦ ਦੇ ਵਿੱਚ ਸਰਕਾਰਾਂ ਦੀਆਂ ਲਾਪਰਵਾਹੀਆਂ ਕਰਕੇ ਸ਼ਹਿਰ ਜਿਹੜਾ ਉਜਾੜ ਵੱਲ ਨੂੰ ਤੁਰ ਪਿਆ ਸੀ। ਸੋ ਰੰਗਲੇ ਪੰਜਾਬ ਦੇ ਵਿੱਚ ਜਿਹੜੇ ਰੰਗ ਭਰ ਰਹੇ ਆ, ਬਟਾਲੇ ਦਾ ਰੰਗ ਵੀ ਉਹਦੇ ਲੋਕ ਨੇ, ਉਹ ਇੱਥੇ ਤਹਿਸੀਲ ਦੇ ਵਿੱਚ ਇੱਥੇ ਬਟਾਲੇ ਆਉਂਦੇ ਆ ਤੇ ਉਹਨਾਂ ਨੂੰ ਕਾਫੀ ਸਹੂਲਤ ਹੋਊਗੀ। ਅਸੀਂ ਇਸ ਤੋਂ ਪਹਿਲਾਂ ਜਗਰਾਉਂ, ਦਿੜਬਾ, ਚੀਮਾ ਸਬ ਤਹਿਸੀਲ ਹੈ, ਹੋਰ ਬਹੁਤ ਸਾਰੀਆਂ ਤਹਿਸੀਲਾਂ ਤੇ ਸਬ ਤਹਿਸੀਲਾਂ ਦਾ ਉਦਘਾਟਨ ਕਰ ਚੁੱਕੇ ਹਾਂ। ਈਜ਼ੀ ਰਜਿਸਟਰੀ ਦਾ ਹੋ ਗਿਆ, ਭ੍ਰਿਸ਼ਟਾਚਾਰ ਤਹਿਸੀਲਾਂ ਚੋਂ ਖਤਮ ਹੋ ਜੇ। ਪਹਿਲਾਂ ਤਹਿਸੀਲ 'ਚ ਜਾਣ ਵੇਲੇ ਲੋਕਾਂ ਨੂੰ ਚਿੰਤਾ ਹੀ ਹੋਣ ਲੱਗ ਜਾਂਦੀ ਸੀ ਵੀ ਪਤਾ ਨਹੀਂ ਕੱਲ੍ਹ ਨੂੰ ਜਾਣਾ ਹੈ, ਉਸ ਬਿਲਡਿੰਗ ਦੇ ਵਿੱਚੋਂ ਸਹੀ ਸਲਾਮਤ ਮੁੜਾਂਗੇ, ਨਿੰਬੂ ਵਾਂਗੂ ਨਿਚੋੜ ਲੈਂਦੇ ਸੀ। ਤੂੰ ਇਹਦੇ ਕੋਲੇ ਜਾ, ਉਹ ਉਹਦੇ ਕੋਲੇ ਜਾ, ਤੂੰ ਉੱਧਰ ਦਫ਼ਤਰ 'ਚ ਜਾ, ਉੱਧਰੋਂ ਆ ਕੇ ਇੱਧਰ ਆ ਗਏ ਤਾਂ ਉੱਧਰ ਜਾ। ਉਹ ਗੇੜਿਆਂ ਦੇ ਵਿੱਚ ਹੀ ਬੜਾ ਟਾਈਮ ਬਰਬਾਦ, ਖੱਜਲ ਖੁਆਰੀ ਹੁੰਦੀ ਸੀ। ਹੁਣ ਉਹ ਇੱਥੇ ਆਉਣਗੇ ਜਦੋਂ ਤਾਂ ਸਾਰਾ ਕੁਝ ਇੱਕੋ ਛੱਤ ਥੱਲੇ ਹੈ। ਤੇ ਡਿਪਟੀ ਕਮਿਸ਼ਨਰਸ, ਏਡੀਸੀ ਜਾਂ ਐਸਡੀਐਮ ਸਾਹਿਬ ਨੂੰ ਸਾਰਿਆਂ ਨੂੰ ਹਦਾਇਤਾਂ ਨੇ ਕਿ ਇੱਥੇ ਜਿਹੜਾ ਬੰਦਾ ਆ ਗਿਆ ਉਹਨੂੰ ਕੋਈ ਦਿੱਕਤ ਨਹੀਂ ਹੋਣੀ ਚਾਹੀਦੀ, ਉਹ ਵਧੀਆ ਮੂਡ 'ਚ ਇੱਥੇ ਐਂਟਰ ਕਰੇ, ਵਧੀਆ ਮੂਡ 'ਚ ਇੱਥੋਂ ਜਾਵੇ। ਤਾਂ ਇਹ ਪ੍ਰਬੰਧ ਜਿਹੜੇ ਨੇ ਉਹ ਸਰਕਾਰਾਂ ਦੇ ਫਰਜ਼ ਬਣਦਾ, ਅਸੀਂ ਇਹ ਫਰਜ਼ ਨਿਭਾ ਰਹੇ ਹਾਂ। ਤੇ ਅੱਜ ਮੈਂ ਸ਼ੈਰੀ ਕਲਸੀ, ਸਾਡੇ ਜਿਹੜੇ ਪਾਰਟੀ ਦੇ ਲੀਡਰ ਵੀ ਨੇ ਤੇ ਨਾਲ ਇਸ ਬਟਾਲਾ ਵਿਧਾਨ ਸਭਾ ਕੰਸਟੀਚੁਐਂਸੀ ਨੂੰ ਰਿਪਰੈਜ਼ੈਂਟ ਕਰਦੇ ਆ, ਇਹਨਾਂ ਨੇ ਜੋ ਮੰਗ ਰੱਖੀ ਸੀ ਉਹਨੂੰ ਪੂਰਾ ਕੀਤਾ ਗਿਆ ਤੇ ਹੋਰ ਵੀ ਮੰਗਾਂ ਨੇ ਔਰ ਮੰਗਾਂ ਜਿਹੜੀਆਂ ਨੇ ਅੱਗੇ ਹੋਰ ਵਧਣ ਦੀਆਂ ਮੰਗਾਂ ਨੇ, ਤਾਂ ਉਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਪੂਰੀਆਂ ਕੀਤੀਆਂ ਜਾਣਗੀਆਂ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ। ਕਿ
C M ਸਾਹਿਬ, ਪੰਜਾਬੀ ਯੂਨੀਵਰਸਿਟੀ ਸਾਢੇ ਤਿੰਨ ਸਾਲ ਚ ਐਮਐਲਏ ਨੇ ਕੰਮ ਜਿੰਨੇ ਕਿ ਉਹ ਤੇ ਪੂਰੇ ਕਰਤੇ, ਲੇਕਿਨ ਇਤਿਹਾਸਿਕ ਸ਼ਹਿਰ ਹੋਣ ਕਰਕੇ ਤਿੰਨ ਮੰਗਾਂ ਵੱਡੀਆਂ ਨੇ ਜੀ। ਇੱਕ ਤਾਂ ਜ਼ਿਲ੍ਹਾ ਬਣਾਉਣ ਦੀ ਮੰਗ ਹੈ ਜੀ, ਦੂਸਰਾ ਬੱਸ ਸਟੈਂਡ ਬਾਹਰ ਔਰ ਤੀਸਰਾ ਪੁਲਿਸ ਲਾਈਨ ਔਰ ਐਸਐਸਪੀ ਦਫ਼ਤਰ ਬਾਹਰ ਲਿਆਉਣ ਦੀ ਮੰਗ ਹੈ।
ਜੀ ਉਹਦੇ ਬਾਰੇ ਵਿਚਾਰ ਵਟਾਂਦਰੇ ਸਾਰੇ ਹੋ ਰਹੇ ਨੇ। ਜ਼ਿਲ੍ਹੇ ਬਣਾਉਣ ਦਾ ਵੀ ਮੈਨੂੰ ਵਕੀਲ ਸਾਹਿਬਾਨ ਖੜੇ ਨੇ, ਉਹਨਾਂ ਨੇ ਵੀ ਗੱਲ ਕਹੀ ਹੈ। ਯੂਨੀਵਰਸਿਟੀ ਜਿਹੜੀ ਹੈ ਪੰਜਾਬ ਦੀ ਲੈਗੇਸੀ ਹੈ, ਮੈਂ ਬਹੁਤ ਵਾਰੀ ਬੋਲ ਚੁੱਕਿਆ, ਪੰਜਾਬ ਦਾ ਵਿਰਸਾ ਹੈ। ਉਹ ਜਦੋਂ ਲਾਹੌਰ ਹੁੰਦੀ ਸੀ ਯੂਨੀਵਰਸਿਟੀ, ਤਾਂ ਫਿਰ ਜਦੋਂ ਸ਼ਿਫਟਿੰਗ ਹੋਈ ਪਾਰਟੀਸ਼ਨ ਤੋਂ ਬਾਅਦ ਤਾਂ ਪਹਿਲਾਂ ਹੁਸ਼ਿਆਰਪੁਰ ਆਈ, ਫਿਰ ਉਸ ਤੋਂ ਬਾਅਦ ਚੰਡੀਗੜ੍ਹ। ਉਹਦੀ ਫੰਡਿੰਗ ਜਿਹੜੀ ਹੈ ਪੰਜਾਬ ਗੌਰਮੈਂਟ ਕਰਦੀ ਹੈ, ਹੋਸਟਲ ਦਾ ਖਰਚਾ ਜਾਂ ਕੋਈ ਹੋਰ ਜਿੰਨੇ ਵੀ ਅਕੈਡਮਿਕ ਖਰਚੇ ਨੇ ਸਾਰੇ ਪੰਜਾਬ ਗੌਰਮੈਂਟ। ਤਾਂ ਇਹ ਜਿਹੜਾ ਇਲੀਗਲ ਤਰੀਕੇ ਨਾਲ ਸੈਂਟਰ ਸਰਕਾਰ ਜਿਹੜਾ ਨੋਟੀਫਿਕੇਸ਼ਨ ਜਾਰੀ ਕਰਕੇ ਸੈਨੇਟ ਜਾਂ ਸਿੰਡੀਕੇਟ ਦੇ ਵਿੱਚ ਵੜਨਾ ਚਾਹੁੰਦੇ ਸੀ, ਇਸ ਤੋਂ ਪਹਿਲਾਂ ਇਹਨਾਂ ਨੇ ਇੱਕ ਦੋ ਵਾਰੀ ਹੋਰ ਇੱਕ ਦੋ ਹੋਰ ਤਰੀਕਿਆਂ ਨਾਲ ਵੀ ਕੀਤੀ ਹੈ ਟਰਾਈ ਸੈਨੇਟ ਤੇ ਸਿੰਡੀਕੇਟ ਦੇ ਵਿੱਚ ਵੜਨ ਦੀ, ਜਿਵੇਂ ਕਿ ਕਿ ਸਾਡੇ ਕੁਝ ਹਰਿਆਣਾ ਦੇ ਨਾਲ ਲੱਗਦੇ ਜ਼ਿਲ੍ਹੇ ਜਿਹੜੇ ਨੇ, ਯਮੁਨਾ ਨਗਰ, ਪੰਚਕੂਲਾ, ਅੰਬਾਲਾ ਜਾਂ ਸਹਾਰਨਪੁਰ, ਵੀ ਉਹ ਉਹਨਾਂ ਦੇ ਜਿਹੜੇ ਕਾਲਜ ਨੇ ਉਹ ਸਾਡੇ ਯੂਨੀਵਰਸਿਟੀ ਨਾਲ ਜੋੜ ਦਿਓ ਤੁਸੀਂ। ਪਰ ਉਹ ਅਸੀਂ ਇਹ ਮੰਗ ਜਿਹੜੀ ਹੈ, ਜਦੋਂ ਮੈਂ ਮੀਟਿੰਗ ਦੇ ਵਿੱਚ ਗਿਆ ਸੀ, ਮੈਂ ਬਿਲਕੁਲ ਕੋਰਾ ਇਨਕਾਰ ਕਰ ਕੁਰੂਕਸ਼ੇਤਰ ਯੂਨੀਵਰਸਿਟੀ ਬਣਾ ਲਈ ਸੀ, ਤੁਸੀਂ ਆਪਣੀ ਕੋਈ ਯੂਨੀਵਰਸਿਟੀ ਹੋਰ ਬਣਾ ਲਓ। ਪਰ ਉਹ ਸੈਨੇਟ ਦੇ ਵਿੱਚ ਵੜਨਾ ਚਾਹੁੰਦੇ ਸੀ ਅਸਲ 'ਚ, ਕਿਉਂਕਿ ਉਹਨਾਂ ਦੇ ਗ੍ਰੈਜੂਏਟਸ ਹੁਣ ਹੈ ਨਹੀਂਗੇ ਤੇ ਪੰਜਾਬ ਤੋਂ ਗ੍ਰੈਜੂਏਟਸ ਜਿਹੜੇ ਨੇ ਉਹ ਸੈਨੇਟ ਦੇ ਮੈਂਬਰ ਨੇ, ਸਿੰਡੀਕੇਟ 'ਚ ਹੈਗੇ ਨੇ, ਤਾਂ ਉਹ ਪੰਜਾਬ ਨਾਲ ਰਿਲੇਟਡ ਬੀਜੇਪੀ ਜਿਹੜੀ ਹੈ ਪੰਜਾਬ ਨਾਲ ਰਿਲੇਟਡ ਕੋਈ ਵੀ ਚੀਜ਼ ਹੋਵੇ ਉਹਦੇ ਤੇ ਡਾਕਾ ਮਾਰਨਾ ਚਾਹੁੰਦੀ ਹੈ, ਹਥਿਆਉਣਾ ਚਾਹੁੰਦੀ ਹੈ। ਭਾਵੇਂ ਬੀਬੀਐਮਬੀ ਦਾ ਮੁੱਦਾ, ਈਵਨ ਪੰਜਾਬ ਦੀਆਂ ਝਾਕੀਆਂ ਬਾਰੇ ਵੀ ਇਹ ਕਹਿਣ ਲੱਗ ਜਾਂਦੇ ਕਿ ਛੱਬੀ ਜਨਵਰੀ ਜਾਂ ਪੰਦਰਾਂ ਅਗਸਤ ਦੀ ਪਰੇਡ ਦੇ ਵਿੱਚ ਪੰਜਾਬ ਦੀ ਝਾਕੀ ਸ਼ਾਮਲ ਨਹੀਂ ਕੀਤੀ ਜਾਊ। ਪੰਜਾਬ ਤੋਂ ਬਿਨਾਂ ਤੁਸੀਂ ਕਿਵੇਂ ਤੁਸੀਂ ਗਣਤੰਤਰ ਦਿਵਸ ਜਾਂ ਆਜ਼ਾਦੀ ਦਿਵਸ ਮਨਾ ਲਓਗੇ ਪੰਜਾਬ ਦੀ ਗੈਰ ਹਾਜ਼ਰੀ 'ਚ, ਜਿਨ੍ਹਾਂ ਨੇ ਸਭ ਤੋਂ ਵੱਧ ਕੁਰਬਾਨੀਆਂ ਕੀਤੀਆਂ ਹੋਣ?
ਮਾਨ ਸਾਹਿਬ,
ਸੋ ਇਸ ਕਰਕੇ ਲੜਾਈ ਸਾਡੀ ਭਾਵੇਂ ਉਹ ਬਿਜਲੀ ਬੋਰਡ ਨਾਲ ਸੰਬੰਧਿਤ ਹੈ, ਭਾਵੇਂ ਭਾਖੜਾ ਬੋਰਡ ਨਾਲ ਸੰਬੰਧਿਤ ਹੈ, ਭਾਵੇਂ ਪੰਜਾਬ ਯੂਨੀਵਰਸਿਟੀ ਨਾਲ ਸੰਬੰਧਿਤ ਹੈ, ਐਜੂਕੇਸ਼ਨ ਨਾਲ ਸੰਬੰਧਿਤ ਹੈ, ਜਿੰਨਾ ਵੀ ਪੱਖ ਪੰਜਾਬ ਸਰਕਾਰ ਵੱਲੋਂ ਉਹਨਾਂ ਕੋਲ ਰੱਖਿਆ ਜਾਊਗਾ। ਔਰ ਜੇ ਤਾਂ ਉਹ ਲੀਗਲੀ ਕਿਉਂਕਿ ਸਹੀ ਆ ਅਸੀਂ, ਜੇ ਤਾਂ ਉਹ ਇਦਾਂ ਮੰਨਦੇ ਨੇ ਠੀਕ ਹੈ, ਨਹੀਂ ਤਾਂ ਕੋਈ ਹੋਰ ਤਰੀਕੇ ਅਪਣਾਉਣੇ ਪੈਣਗੇ, ਪਰ ਪੰਜਾਬ ਆਪਣੇ ਹੱਕ ਕਦੇ ਨਹੀਂ ਛੱਡੂਗਾ। ਔਰ ਕੁਝ ਵਿਰੋਧੀ ਪਾਰਟੀਆਂ ਜਾਂ ਕੋਈ ਕੂੜ ਪ੍ਰਚਾਰ ਕਰਨ ਵਾਲੇ ਪਤਾ ਨਹੀਂ ਮਿਲ ਗਏ ਜੀ, ਇਕੱਠੇ ਹੋ ਗਏ, ਸਾਡਾ ਕੋਈ ਇਹਦੇ ਨਾਲ। ਪੰਜਾਬ ਯੂਨੀਵਰਸਿਟੀ ਚੋਂ ਸਾਡੇ ਐਮਐਲਏ ਤੇ ਮਿਨਿਸਟਰ ਤੇ ਸਾਡੇ ਐਮਪੀ ਨੇ, ਮੀਤ ਹੇਅਰ, ਮਾਲਵਿੰਦਰ ਕੰਗ, ਉਹ ਪੰਜਾਬ ਯੂਨੀਵਰਸਿਟੀ ਚ ਪੜ੍ਹੇ ਹੋਏ ਨੇ। ਸਾਡੇ ਕਈ ਐਮਐਲਏ ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟ ਰਹੇ ਨੇ। ਸਾਡਾ ਤਾਂ ਆਪ ਪਾਰਟੀ ਦਾ ਹੀ ਐਲੂਮਨੀ ਜਿਹੜੀ ਹੈ ਉਹ ਪੰਜਾਬ ਯੂਨੀਵਰਸਿਟੀ ਨਾਲ ਸੰਬੰਧਿਤ ਹੈ।
ਮਾਨ ਸਾਹਿਬ, ਸ਼ਤਾਬਦੀ ਮਨਾ ਰਹੀ ਆ ਸਰਕਾਰ, ਸ਼ਤਾਬਦੀ ਮਨਾ ਰਹੀ, ਉਹਦੇ ਬਾਰੇ ਕਹਿਣਾ?
ਜੀ ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਉਹ ਮਨਾ ਰਹੇ ਆ, ਬੜੇ ਜਿਹੜਾ ਸਰਕਾਰ ਨੇ ਪ੍ਰਬੰਧ ਕਰਕੇ ਜਿੱਥੇ ਜਿੱਥੇ ਚਰਨ ਛੋਹ ਪ੍ਰਾਪਤ ਧਰਤੀ ਹੈ, ਗੁਰੂ ਸਾਹਿਬ ਜਿੱਥੇ ਜਿੱਥੇ ਗਏ, ਉਹ ਅਸੀਂ ਸਿੱਖ ਵਿਦਵਾਨਾਂ ਤੋਂ, ਸਿੱਖ ਪ੍ਰੋਫੈਸਰ ਸਾਹਿਬਾਨ ਤੋਂ, ਸੰਤਾਂ ਮਹਾਂਪੁਰਸ਼ਾਂ ਤੋਂ ਸਾਰਾ ਕੁਝ ਡਿਟੇਲ ਦੇ ਵਿੱਚ ਅਸੀਂ ਉਹ ਲੈ ਲਏ ਨੇ ਨਕਸ਼ੇ ਸਾਰੇ। ਉਹਨਾਂ ਪਿੰਡਾਂ ਦੇ ਵਿੱਚ ਆਲਰੇਡੀ ਗ੍ਰਾਂਟਾਂ ਵੀ ਚਲੀਆਂ ਗਈਆਂ ਨੇ। ਬਹੁਤ ਸਾਰੇ ਪਿੰਡਾਂ ਨੂੰ ਅਸੀਂ ਪੰਜਾਹ ਪੰਜਾਹ ਲੱਖ ਰੁਪਏ ਦੀ ਪਰ ਪਿੰਡ ਹੋਰ ਵੀ ਗ੍ਰਾਂਟਾਂ ਦੇਵਾਂਗੇ, ਕੁਝ ਵੀ ਪੰਚਾਇਤਾਂ ਨੂੰ ਦੇਵਾਂਗੇ, ਉਹ ਕੁਝ ਵੀ ਵਿਕਾਸ ਦੇ ਕੰਮ ਕਰਾ ਲੈਣ। ਲਗਭਗ ਸੱਤਰ ਕਰੋੜ ਦੇ ਨੇੜੇ ਤੇੜੇ ਗ੍ਰਾਂਟਾਂ ਜਿਹੜੀਆਂ ਨੇ, ਇੱਕ ਸੌ ਚਾਲੀ ਇੱਕ ਸੌ ਬਿਆਲੀ ਦੇ ਨੇੜੇ ਤੇੜੇ ਕਸਬੇ ਤੇ ਪਿੰਡ ਪੈਂਦੇ ਨੇ ਜਿੱਥੇ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਹੈ, ਤੇ ਉੱਥੇ ਅਲੌਕਿਕ ਕੀਰਤਨ ਨਾਲ ਮਾਝੇ ਚੋਂ, ਦੁਆਬੇ ਚੋਂ, ਤੇ ਉਹ ਤੇਈ ਚੌਵੀ ਪੱਚੀ ਦਾ ਬਹੁਤ ਵੱਡਾ ਇੱਕ ਇਤਿਹਾਸਕ ਇਕੱਠ ਜਿਹੜਾ ਉਹ ਅਨੰਦਪੁਰ ਸਾਹਿਬ ਵਿਖੇ ਹੋਊਗਾ। ਤੇਈ ਨੂੰ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਤੇ ਅਖੰਡ ਪਾਠ ਸਾਹਿਬ ਦੇ ਪ੍ਰਕਾਸ਼ ਹੋਣਗੇ, ਪੱਚੀ ਤਰੀਕ ਨੂੰ ਭੋਗ ਪੈਣਗੇ, ਚੌਵੀ ਤਰੀਕ ਨੂੰ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਹਿਸਟਰੀ ਦੇ ਵਿੱਚ ਪਹਿਲੀ ਵਾਰ ਚੰਡੀਗੜ੍ਹ ਤੋਂ ਬਾਹਰਲੇ ਹੋ ਕੇ ਅਸੀਂ ਅਨੰਦਪੁਰ ਸਾਹਿਬ ਵਿਖੇ ਕਰ ਰਹੇ ਹਾਂ, ਜਿਹਦੇ ਵਿੱਚ ਕਾਫੀ ਇਤਿਹਾਸਕ ਫੈਸਲੇ ਲਏ ਜਾਣ।
ਮਾਨ ਸਾਹਿਬ, ਤਰਨਤਾਰਨ ਲਈ ਧਿਆਨ ਰੱਖਣ ਜਾ ਰਹੇ।
ਕਾਂਗਰਸ ਪਾਰਟੀ ਵੋਟ ਚੋਰੀ ਨੂੰ ਲੈ ਕੇ ਪ੍ਰਚਾਰ ਕਰ ਰਹੀ ਹੈ ਜੀ, ਵੋਟ ਚੋਰੀ ਨੂੰ ਲੈ ਕੇ।
ਅਹ ਦੇਖੋ ਜੀ, ਅਹ ਮੈਂ ਦੇਖੋ, ਜੇ ਕਿਸੇ ਵੀ ਪਾਰਟੀ ਨੂੰ ਈਵੀਐਮ ਤੇ ਜਾਂ ਵੋਟਾਂ ਦੇ ਕੱਟਣ ਤੇ ਜਾਂ ਵੋਟਾਂ ਨੂੰ ਐਡ ਕਰਨ ਤੇ ਜਾਂ ਵੋਟਾਂ ਜਾਲੀ ਵੋਟਾਂ ਭੁਗਤਾਉਣ ਤੇ ਕੋਈ ਇਤਰਾਜ਼ ਹੈ ਤਾਂ ਇਲੈਕਸ਼ਨ ਕਮਿਸ਼ਨ ਨੂੰ ਜਵਾਬ ਦੇਣਾ ਚਾਹੀਦਾ, ਬਜਾਏ ਇਸ ਦੇ ਕਿ ਉਹ ਅਹ, ਉਹਨੂੰ ਇਗਨੋਰ ਕਰ ਦੇਣ। ਮੈਨੂੰ ਇੱਕ ਸਮ- ਗੱਲ ਦੀ ਸਮਝ ਨਹੀਂ ਆਉਂਦੀ, ਜਦੋਂ ਕਿ ਈਵੀਐਮ ਤੇ ਕੋਈ ਵੀ ਪਾਰਟੀ, ਚਾਹੇ ਉਹ ਆਂਧਰਾ ਪ੍ਰਦੇਸ਼ ਦੀ ਹੈ, ਚਾਹੇ ਉਹ ਮਹਾਰਾਸ਼ਟਰ ਦੀ ਹੈ, ਚਾਹੇ ਤਾਮਿਲਨਾਡੂ ਦੀ ਹੈ, ਚਾਹੇ ਉਹ ਛੱਤੀਸਗੜ੍ਹ ਦੀ ਹੈ, ਚਾਹੇ ਕੋਈ ਵੀ ਪਾਰਟੀ ਹੈ, ਜੇ ਉਹ ਈਵੀਐਮ ਤੇ ਸਵਾਲ ਚੱਕਦੀ ਹੈ ਕਿ ਈਵੀਐਮ ਜਿਹੜੀ ਹੈ ਉਹਦੇ 'ਚ ਕੋਈ ਗੜਬੜੀ, ਤਾਂ ਬੀਜੇਪੀ ਈਵੀਐਮ ਦੇ ਹੱਕ 'ਚ ਕਿਉਂ ਆ ਜਾਂਦੀ ਹੈ? ਜੇ ਉਹਨਾਂ ਨੂੰ ਮੋਦੀ ਦੀ ਲਹਿਰ ਤੇ ਇੰਨੀ ਯਕੀਨ ਹੈ, ਉਹ ਕਹਿਣ ਭਾਵੇਂ ਤੁਸੀਂ ਬੈਲਟ ਪੇਪਰ ਨਹੀਂ ਪਵਾ ਲਓ ਜੀ, ਭਾਵੇਂ ਜਿਵੇਂ ਮਰਜ਼ੀ ਮਸ਼ੀਨਾਂ ਚੈੱਕ ਕਰਾ ਲਓ ਜੀ, ਅਸੀਂ ਤਾਂ ਜਿੱਤਣਾ ਹੀ ਹੈ, ਕਿਉਂਕਿ ਸਾਡੇ ਕੋਲੇ ਮੋਦੀ ਸਾਹਿਬ ਨੇ, ਜਿਨ੍ਹਾਂ ਦੇ ਚਿਹਰੇ ਨੂੰ ਜਾਂ ਜਿਨ੍ਹਾਂ ਦੇ ਨਾਮ ਨੂੰ ਜਾਂ ਜਿਨ੍ਹਾਂ ਦੀ ਲਹਿਰ ਨੂੰ ਵੋਟ ਪੈਂਦੀ ਹੈ। ਅਚਾਨਕ ਬੀਜੇਪੀ ਈਵੀਐਮ ਦੇ ਹੱਕ 'ਚ ਕਿਉਂ ਆ ਜਾਂਦੀ ਹੈ ਕਿ ਨਹੀਂ ਨਹੀਂ, ਇਹ ਤਾਂ ਠੀਕ ਹੈ, ਠੀਕ ਹੈ, ਇਹ ਗੱਲ ਨਾ ਛੇੜੋ, ਇਹ ਗੱਲ ਨਾ ਛੇੜੋ? ਇਹਦਾ ਮਤਲਬ ਕੁਝ ਨਾ ਕੁਝ ਤਾਂ ਹੈ ਨਾ। ਜਾਂਚ ਕਿਉਂ ਨਹੀਂ ਹੋਣ ਦਿੰਦੇ ਜਾਂ ਉਹ ਕਿਉਂ ਨਹੀਂ ਕਲੀਅਰ ਗੱਲ ਕਰਦੇ ਇਹ ਕਿ ਲੋਕਤੰਤਰ ਜਿਹੜਾ ਹੈ, ਅਹ, ਅਸੀਂ ਅਸੀਂ ਦਿੱਲੀ ਦੀ ਇਲੈਕਸ਼ਨ ਤੋਂ ਪਹਿਲਾਂ ਇਲੈਕਸ਼ਨ ਕਮਿਸ਼ਨ ਨੂੰ ਮਿਲੇ ਕਿ ਵੋਟਾਂ ਨਵੀਆਂ ਬਣੇ, ਇੱਕੋ ਐਡਰੈਸ ਤੇ ਅੱਸੀ ਅੱਸੀ ਵੋਟਾਂ ਬਣ ਰਹੀਆਂ ਨੇ, ਵੋਟਾਂ ਕੱਟੀਆਂ ਵੀ ਜਾ ਰਹੀਆਂ ਨੇ। ਸੰਜੇ ਸਿੰਘ ਸਾਡੇ ਰਾਜ ਸਭਾ ਦੇ ਮੈਂਬਰ ਨੇ, ਉਹਨਾਂ ਦੀ ਘਰ ਵਾਲੀ ਦੀ ਵੋਟ ਕੱਟਤੀ, ਕਿਉਂਕਿ ਉਹ ਨਵੀਂ ਦਿੱਲੀ ਵਿਧਾਨ ਸਭਾ 'ਚ ਪੈਂਦੇ ਸੀ, ਕਈ ਵਾਰੀ ਨਹੀਂ ਪਤਾ ਲੱਗਦਾ ਇਹਨਾਂ ਨੂੰ, ਏਦਾਂ ਹੀ ਕੱਟਤੀ। ਬਾਅਦ ਜਦੋਂ ਪਤਾ ਲੱਗਿਆ ਫਿਰ ਕਹਿੰਦੇ ਹਾਂਜੀ ਬਣਾ ਦਾਂਗੇ। ਸੋ ਇਹ ਲੋਕਤੰਤਰ ਲਈ ਬਹੁਤ ਘਾਤਕ ਚੀਜ਼ ਹੈ। ਜਿੱਤੋ ਆਪਣੀਆਂ ਤੁਸੀਂ ਏਜੰਡੇ ਤੇ ਜਿੱਤੋ, ਅਹ ਅਸੀਂ ਲੋਕਾਂ ਦੇ ਫਤਵੇ ਨੂੰ ਸਿਰ ਮੱਥੇ ਮੰਨਾਂਗੇ। ਕਿਸੇ ਬਿਆਨ ਨਾਲ ਤਰਨ ਤਾਰਨ ਦੀ ਇਲੈਕਸ਼ਨ ਨੂੰ ਨਹੀਂ ਜੋੜੂੰਗਾ। ਤੁਸੀਂ ਸਵਾਲ ਇਹ ਪੁੱਛਦੇ ਕਿ ਕਿਹੜੇ ਵਿਕਾਸ ਦੇ ਕੰਮਾਂ ਤੇ ਵੋਟ ਮੰਗ ਰਹੇ ਹੋ ਜੀ, ਰਾਜੇ ਵੜਿੰਗ ਦੇ ਨਾਂ ਤੇ ਵੋਟਾਂ ਮੰਗਾਂਗੇ ਅਸੀਂ। ਜੇ ਰਾਜੇ ਵੜਿੰਗ ਨੇ ਬਿਆਨ ਦਿੱਤਾ ਤੇ ਤਰਨ ਤਾਰਨ ਦੀ ਇਲੈਕਸ਼ਨ ਬਦਲ ਜੂਗੀ? ਰਾਜੇ ਵੜਿੰਗ ਦਾ ਬਿਆਨ ਹੀ ਗਲਤ ਹੈ, ਉਹਨੂੰ ਪਹਿਲਾਂ ਸੋਚਣਾ ਚਾਹੀਦਾ ਸੀ, ਬਾਅਦ ਚ ਮਾਫੀਆਂ ਮੰਗਣ ਲੱਗ ਜਾਂਦੇ ਆ। ਇਹ ਕਿਹੜਾ ਪਹਿਲਾ ਬਿਆਨ ਆ ਉਹਦਾ? ਉਦੋਂ ਪਹਿਲਾਂ ਵੀ ਇਦਾਂ ਕਰਦੇ ਰਹੇ। ਕਾਂਗਰਸ ਦੀ ਮਾਨਸਿਕਤਾ ਇਹੀ ਹੈ। ਉਹ ਤਾਂ ਉਹ, ਅਹ, ਬਾਜਵਾ ਸਾਹਿਬ ਸਾਡੇ ਐਮਐਲਏ ਨੂੰ ਕਹਿੰਦੇ ਕਿ ਕਿਹੋ ਜਿਹਾ ਮਟੀਰੀਅਲ ਆ ਗਿਆ, ਇਹ ਜਮੂਰੇ ਆ ਗਏ। ਇਹਨਾਂ ਨੂੰ ਅਸੀਂ ਮਟੀਰੀਅਲ ਜਮੂਰੇ ਲੱਗਦੇ ਆ ਜੀ ਆਮ ਲੋਕ ਜਿਹੜੇ। ਇੱਥੋਂ ਮਾਨਸਿਕਤਾ ਝਲਕਦੀ ਹੈ। ਅਹ, ਬਾਜਵਾ ਸਾਹਿਬ ਨੇ ਇਹ ਵੀ ਕਿਹਾ ਸੀ ਜਦੋਂ ਚੰਨੀ ਸਾਹਿਬ ਨੂੰ ਅਹ, ਮੁੱਖ ਮੰਤਰੀ ਬਣਾਇਆ ਸੀਗਾ ਕਿ ਜਦੋਂ ਨਸਲੀ ਘੋੜਿਆਂ ਦੀ ਦੌੜ ਦੇ ਵਿੱਚ ਇੱਕ ਦੇਸੀ ਟੱਟੂ ਤੁਸੀਂ ਭੱਜਣ ਲਾ ਦੋਗੇ ਤਾਂ ਇਹੀ ਹਾਲ ਹੁੰਦਾ ਹੈ। ਜਾਖੜ ਸਾਹਿਬ ਨੇ ਕੀ ਕਿਹਾ ਸੀ? ਜਦੋਂ ਪੈਰ ਦੀਆਂ ਜੁੱਤੀਆਂ ਚੱਕ ਕੇ ਸਿਰ ਤੇ ਧਰੋਗੇ ਤਾਂ ਫਿਰ ਇਹੀ ਹਾਲ ਹੁੰਦਾ ਹੈ। ਸੋ ਇਹਨੇ ਇਹ ਕਿਹੜਾ ਇਹਨਾਂ ਦਾ ਪਹਿਲਾ ਬਿਆਨ ਹੈ ਕੋਈ? ਇਹਨਾਂ ਦੀ ਮਾਨਸਿਕਤਾ ਇਹੀ ਹੈ। ਪਰ ਹਾਂ, ਤਰਨ ਤਾਰਨ ਦੇ ਵਿੱਚ ਅਸੀਂ ਆਪਣੇ ਕੰਮ ਦੱਸ ਰਹੇ ਹਾਂ ਜੀ ਕਿ ਅਠਵੰਜਾ ਹਜ਼ਾਰ ਨੌਂ ਸੌ ਬਾਹਠ ਨੌਕਰੀਆਂ ਦੇ ਚੁੱਕੇ ਹਾਂ ਸਰਕਾਰੀ ਹੁਣ ਤੱਕ ਬਿਨਾਂ ਕਿਸੇ ਕੈਸ਼ ਤੋਂ ਤੇ ਫਰਮਾਇਸ਼ ਤੋਂ। ਐਸਐਸਐਫ ਸੜਕ ਸੁਰੱਖਿਆ ਫੋਰਸ ਬਣਾਈ ਹੈ, ਅੜਤਾਲੀ ਪਰਸੈਂਟ ਮੌਤਾਂ ਸੜਕਾਂ ਤੇ ਘਟ ਗਈਆਂ, ਇਹ ਗਡਕਰੀ ਸਾਹਿਬ ਨੇ ਰਾਜ ਸਭਾ ਦੇ ਵਿੱਚ ਦੱਸਿਆ।
ਜਿਹੜੀ ਬੱਤੀ ਹੈ ਖੇਤਾਂ ਵਾਲੀ, ਉਹ ਦਿਨੇ ਆਉਂਦੀ ਹੈ ਤੇ ਅਨਲਿਮਟਿਡ ਆਉਂਦੀ ਹੈ। ਬਿਜਲੀ ਜਿਹੜੀ ਘਰਾਂ ਵਾਲੀ ਹੈ, ਨੱਬੇ ਪਰਸੈਂਟ ਘਰਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਹੈ। ਉੱਨੀ ਟੋਲ ਪਲਾਜ਼ੇ ਬੰਦ ਹੋ ਗਏ, ਸਤਾਹਠ ਲੱਖ ਰੁਪਏ ਇੱਕ ਦਿਨ ਦਾ ਲੋਕਾਂ ਦਾ ਬਚਦਾ ਜੀ ਉੱਥੋਂ, ਠੀਕ ਹੈ ਜੀ। ਤੇ ਜਿੰਨੇ ਕੰਮ ਹੁਣ ਤੱਕ ਅਸੀਂ ਕੀਤੇ ਨੇ, ਭਾਵੇਂ ਉਹ ਪਿੰਡਾਂ ਨਾਲ ਸੰਬੰਧਿਤ ਨੇ, ਭਾਵੇਂ ਸ਼ਹਿਰਾਂ ਨਾਲ ਸੰਬੰਧਿਤ ਨੇ, ਸਕੂਲਾਂ ਦਾ ਕਾਇਆ ਪਲਟ ਹੋ ਗਿਆ। ਸਾਡੇ ਬੱਚੇ ਜਿਹੜੇ ਸਰਕਾਰੀ ਸਕੂਲਾਂ 'ਚ ਪੜ੍ਹ ਕੇ ਜੇਈ ਮੇਨ, ਜੇਈ ਐਡਵਾਂਸ ਦੇ ਪੇਪਰ ਕਲੀਅਰ ਕਰ ਰਹੇ ਨੇ। ਆਮ ਆਦਮੀ ਕਲੀਨਿਕ ਜਿਹੜਾ, ਉਹਦੇ 'ਚ ਚਾਰ ਕਰੋੜ ਦੇ ਨੇੜੇ ਤੇੜੇ ਲੋਕ ਜਿਹੜੇ ਉਹ ਹੁਣ ਤੱਕ ਫੁੱਟਫਾਲ ਦੇ ਵਿੱਚ, ਡਾਟੇ ਦੇ ਵਿੱਚ ਆਇਆ, ਉਹ ਆ ਚੁੱਕੇ ਨੇ। ਤੁਸੀਂ ਕਹੋਗੇ ਤਿੰਨ ਸਾਢੇ ਤਿੰਨ ਕਰੋੜ ਤਾਂ ਆਬਾਦੀ ਹੈ, ਚਾਰ ਕਰੋੜ ਕਿਵੇਂ ਆ ਗਿਆ? ਕਈ ਬੰਦੇ ਦੋ ਦੋ ਤਿੰਨ ਤਿੰਨ ਵਾਰੀ ਵੀ ਆ ਗਏ ਨਾ। ਪਰ ਹਾਂ ਚਲੋ ਐਂ ਕਰੋ, ਚਾਰ ਕਰੋੜ ਨੂੰ ਆਪਾਂ ਤਿੰਨ ਤੇ ਹੀ ਵੰਡ ਦਿੰਦੇ ਹਾਂ, ਤਾਂ ਵੀ ਇੱਕ ਕਰੋੜ ਤੋਂ ਵੱਧ ਬੰਦਾ ਤਾਂ ਆ ਗਿਆ ਨਾ। ਵਨ ਥਰਡ ਸਾਡੀ ਆਬਾਦੀ ਦਾ ਉਹ ਉੱਥੋਂ ਦਵਾਈਆਂ ਲੈ ਕੇ ਠੀਕ ਹੋ ਗਿਆ। ਅਸੀਂ ਆਹ ਮੁੱਦੇ ਲੈ ਕੇ ਜਾ ਰਹੇ ਹਾਂ, ਸਕੂਲਾਂ ਦਾ, ਪੜ੍ਹਾਈਆਂ ਦਾ।
ਇਸ ਮੌਕੇ ਅਮਨ ਸ਼ੇਰ ਸਿੰਘ ਕਲਸੀ ਨੇ ਕਿਹਾ ਕਿ
ਦੇਖੋ, ਅੱਜ ਜਿਹੜਾ ਬਤੌਰ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਆਏ ਨੇ, ਕਿਉਂਕਿ ਬਟਾਲਾ ਵਾਸੀਆਂ ਦੀ ਡਿਮਾਂਡ ਸੀ ਬਹੁਤ ਪੁਰਾਣੀ, ਤਹਿਸੀਲ ਕੰਪਲੈਕਸ ਦੀਆਂ ਛੱਤਾਂ ਜਿਹੜੀਆਂ ਸੀ ਚੋਂਦੀਆਂ ਸੀ, ਅਨੇਕਾਂ ਰਿਕਾਰਡ ਜਦੋਂ ਬਰਸਾਤ ਹੁੰਦੀ ਸੀ ਖਰਾਬ ਹੋ ਜਾਂਦੇ ਸੀ, ਬੜਾ ਜ਼ਰੂਰੀ ਸੀ, ਪਰ ਮੈਨੂੰ ਲੱਗਦਾ ਵੀ ਇਹਨਾਂ ਸਾਈਡਾਂ ਵੱਲ ਕਿਸੇ ਨੇ ਧਿਆਨ ਨਹੀਂ ਦਿੱਤਾ ਪੁਰਾਣੀਆਂ ਸਰਕਾਰਾਂ। ਸੋ ਅੱਜ ਮੈਨੂੰ ਖੁਸ਼ੀ ਹੈ ਮੁੱਖ ਮੰਤਰੀ ਸਾਹਿਬ ਅੱਜ ਆਏ ਬਟਾਲੇ, ਉਹਨਾਂ ਨੇ ਉਦਘਾਟਨ ਕੀਤਾ ਤਾਂ ਜੋ ਕਿ ਇੱਕ ਛੱਤ ਥੱਲੇ ਐਸਡੀਐਮ, ਤਹਿਸੀਲਦਾਰ ਸਾਹਿਬ, ਗਰਦੌਰ, ਪਟਵਾਰੀ ਜਿਹੜੇ ਇੱਧਰ ਉੱਧਰ ਬਾਰ-ਬਾਰ ਦਫ਼ਤਰਾਂ 'ਚ ਜਾਣਾ ਪੈਂਦਾ ਸੀ, ਉਹ ਅੱਜ ਉਹਨਾਂ ਨੂੰ ਨਿਆਤ ਮਿਲੀ।
ਕਿੰਨੇ ਕਰੋੜ ਲਾਗਤ ਬਣ ਕੇ ਬਈ ਤਿਆਰ?
ਇਹ ਜੀ ਗਿਆਰਾਂ ਕਰੋੜ ਦੇ ਲਗਭਗ, ਗਿਆਰਾਂ ਕਰੋੜ ਦੇ ਲਗਭਗ ਲਾਗਤ ਨਾਲ ਜਿਹੜਾ ਇਹਦਾ ਖਰਚਾ ਆਇਆ।
ਐਮਐਲਏ ਸਾਹਿਬ, ਇਹ ਤੇ ਤੁਸੀਂ ਵਾਅਦਾ ਪੂਰਾ ਕਰ ਲਿਆ। ਇੱਕ ਨਵੀਂ ਮੰਗ ਜਿਹੜੀ ਤੁਸੀਂ ਵਾਅਦਾ ਵੀ ਬੇਸ਼ੱਕ ਨਹੀਂ ਸੀ ਕੀਤਾ, ਉੱਠਣੀ ਸ਼ੁਰੂ ਹੋ ਗਈ, ਪੁਲਿਸ ਲਾਈਨ ਤੇ ਪੁਲਿਸ ਐਸਐਸਪੀ ਦਫ਼ਤਰ, ਇਹ ਕਹਿੰਦੇ ਨਵਾਂ ਬਣ ਜੇ।
ਬਿਲਕੁਲ ਜੀ, ਅੱਜ ਇਹ ਵੀ ਧਿਆਨ 'ਚ ਆ ਜੀ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦੇ, ਔਰ ਮੈਨੂੰ ਖੁਸ਼ੀ ਹੈ ਵੀ ਬਟਾਲੇ ਦੀ ਜਦੋਂ ਵੀ ਮੈਂ ਗਿਆ ਵਾਂ, ਉਹਨਾਂ ਨੇ ਦੋਵੇਂ ਹੱਥੀ ਸਿਰ ਤੇ ਆਸ਼ੀਰਵਾਦ ਦੇ ਕੇ ਤੋਰਿਆ ਵੀ ਕੋਈ ਗੱਲ ਨਹੀਂ, ਜਿੱਥੇ ਵੀ ਜ਼ਰੂਰਤ ਹੈ ਉਹ ਆਪਾਂ ਨਾਲ।
ਇੱਕ ਗੱਲ ਹੋਰ ਵੱਖਰੀ ਵੇਖੀ ਗਈ ਕਿ ਹਮੇਸ਼ਾ ਹੀ ਜਦੋਂ ਵੀ ਕੋਈ ਮੁੱਖ ਮੰਤਰੀ ਆਉਂਦਾ ਸੀ, ਵਕੀਲ ਜਾਂ ਪ੍ਰਦਰਸ਼ਨਕਾਰੀ ਜ਼ਿਲ੍ਹਾ ਬਣਾਉਣ ਨੂੰ ਲੈ ਕੇ ਪ੍ਰਦਰਸ਼ਨ ਕਰਦੇ ਸੀ। ਅੱਜ ਬੜੇ ਨਾਰਮਲ ਤਰੀਕੇ ਨਾਲ ਸਾਰਿਆਂ ਨੂੰ ਮਿਲਾਇਆ ਵੀ ਗਿਆ ਤੇ ਮੈਮੋਰੈਂਡਮ ਵੀ ਦਵਾਇਆ ਗਿਆ।
ਦੇਖੋ, ਇਹ ਤੇ ਬਟਾਲੇ ਦੀ ਬੜੀ ਪੁਰਾਣੀ ਮੰਗ ਹੈ ਜੀ। ਬਸ ਮੈਨੂੰ ਇਹ ਆ ਵੀ ਇਸ ਜਿਹੜੇ ਜਿਹੜੇ ਸਾਡੇ ਜਿਸ ਤਰ੍ਹਾਂ ਹੁਣ ਬਟਾਲੇ ਨੇ ਜ਼ਿਲ੍ਹਾ ਬਣਨਾ, ਉਹਦੀਆਂ ਜਿਹੜੀਆਂ ਡਿਮਾਂਡਾਂ ਨੇ ਨਾ, ਉਹ ਸਟੈਪ ਬਾਏ ਸਟੈਪ ਕੰਪਲੀਟ ਹੁੰਦੀਆਂ ਜਾਣ। ਜਦੋਂ ਕੰਪਲੀਟ ਹੋ ਗਈਆਂ ਸਾਰੀਆਂ ਤੇ ਫਿਰ ਸਾਨੂੰ ਕੋਈ ਦਿੱਕਤ ਵੀ ਨਹੀਂ ਰਹਿਣੀ।
ਇਲੈਕਸ਼ਨ ਪਹਿਲਾਂ ਜ਼ਿਲ੍ਹਾ ਬਣ ਜਾਊਗਾ ਬਟਾਲਾ ਜੀ?
ਨਹੀਂ ਜੀ, ਹੱਲੇ ਮੈਂ ਦੇਖੋ ਜੀ, ਸਾਡਾ ਕੰਮ ਆ, ਆਪਾਂ ਸੀਐਮ ਸਾਹਿਬ ਦੇ ਨਜ਼ਰੀਏ ਅੱਗੇ ਰੱਖ ਦੇਣੀ ਹੈ ਗੱਲ, ਅੱਗੋਂ ਉਹਨਾਂ ਦੀ ਮਰਜ਼ੀ ਹੈ ਜੀ। ਪਰ ਹਾਂ, ਇੰਨਾ ਜ਼ਰੂਰ ਹੈ ਵੀ ਆਪਾਂ ਹਰ ਹਾਲਤ ਦੇ ਵਿੱਚ ਮੈਂ ਉਹਨਾਂ ਨੂੰ ਬੇਨਤੀ ਵੀ ਕਰੂੰਗਾ ਵੀ ਇਹ ਸਾਡੇ ਬਟਾਲੇ ਵਾਲਿਆਂ ਦੀ ਮੰਗ ਹੈ ਜੀ, ਇਹਦੇ ਵੱਲ ਖਾਸ ਕਰਕੇ, ਕਿਉਂਕਿ ਬਟਾਲਾ ਇੱਕ ਸੈਂਟਰ
ਲੱਗਦਾ ਇਤਿਹਾਸ ਦੇ ਪੰਨਿਆਂ 'ਚ ਲਿਖਿਆ ਜਾਏਗਾ ਸ਼ੈਰੀ ਕਲਸੀ ਨੇ ਜ਼ਿਲ੍ਹਾ ਬਣਵਾਤਾ।
ਨਹੀਂ, ਹੱਲੇ ਐ- ਐਵੇਂ ਨਾ ਪਹਿਲਾਂ ਗੱਲਾਂ ਕਢਾਈ ਜਾਓ, ਵੇਟ ਕਰੋ, ਠੀਕ ਆ, ਆਪਾਂ ਕੋਸ਼ਿਸ਼ ਕਰ ਰਹੇ ਹਾਂ।
ਇੱਕ ਬੱਸ ਸਟੈਂਡ ਬਾਰੇ ਵੀ ਕੋਈ ਥੋੜਾ ਜਿਹਾ ਕੋਈ ਚਾਨਣਾ ਪਾ ਦਿਓ।
ਉਹ ਹੱਲੇ ਰਹਿਣ ਦਿਓ, ਕੋਈ ਚਾਨਣਾ ਬਾਅਦ ਚ ਪਾਵਾਂਗੇ ਸਟੈਪ ਬਾय ਸਟੈਪ।
ਇਸ ਮੌਕੇ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਇਸ ਦੇ ਨਾਲ ਬਟਾਲਾ ਦਾ ਬੱਸ ਸਟੈਂਡ, ਪੁਲਿਸ ਲਾਈਨ ਅਤੇ ਐਸਐਸਪੀ ਦਫ਼ਤਰ ਵੀ ਅਪਗ੍ਰੇਡ ਕਰਨ ਲਈ ਤਿਆਰੀ ਚੱਲ ਰਹੀ ਹੈ। ਭਗਵੰਤ ਮਾਨ ਨੇ ਕਿਹਾ ਕਿ ਪੰਜਾਬ ਯੂਨੀਵਰਸਿਟੀ ਤੇ ਭਾਜਪਾ ਰਾਜਨੀਤੀ ਖੇਡ ਰਹੀ ਹੈ। ਬਟਾਲਾ ਤੋਂ ਸੁਖਦੇਵ ਸਿੰਘ ਦੀ ਰਿਪੋਰਟ, Punjabi Jagran.